ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਸੁਣ ਰਹੇ ਹੋ ਪੋਡਕਾਸਟ ਸ਼ਾਇਰ ਪੰਜਾਬ ਦੇ, ਮੇਰੀ ਯਾਨੀ Ansh Sagar ਦੀ ਆਵਾਜ਼ ਦੇ ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਦੋ ਗਜ਼ਲਾਂ ਸਾਂਝੀਆਂ ਕਰਨ ਜਾ ਰਿਹਾ, ਜਿਹੜੀਆਂ ਕਿ ਬਾਬਾ ਨਜਮੀ ਦੀਆਂ ਲਿਖੀਆਂ ਨੇ, ਮੈਨੂੰ ਬੜੀਆਂ ਜ਼ਿਆਦਾ ਪਸੰਦ ਨੇ ਤੇ ਹੋਰ ਵੀ ਜਿਹੜੀਆਂ ਗਜ਼ਲਾਂ ਨੇ ਉਹ ਮੈਂ ਰਫਤਾ ਰਫਤਾ ਬਾਕੀ ਪੋਡਕਾਸਟ ਦੇ ਵਿੱਚ ਸਾਂਝੀਆਂ ਕਰਦਾ ਰਵਾਂਗਾ। ਤਾਂ ਪਹਿਲੀ ਗਜ਼ਲ ਤੁਹਾਡੇ ਪੇਸ਼ ਨਜ਼ਰ ਹੈ। ਇਹ ਹੈ ਕਿ ਕੰਧਾਂ ਉੱਤੇ ਵਿੰਗ ਤੜਿੰਗੀਆਂ ਤੱਕੀਆਂ ਕੁਝ ਲਕੀਰਾਂ, ਕੰਧਾਂ ਉੱਤੇ ਵਿੰਗ ਤੜਿੰਗੀਆਂ ਤੱਕੀਆਂ ਕੁਝ ਲਕੀਰਾਂ, ਸੋਚ ਮੇਰੀ ਨੇ ਕੱਢ ਲਈਆਂ ਨੇ ਵਿੱਚੋਂ ਕਈ ਤਸਵੀਰਾਂ। ਠਾਠਾਂ ਵਾਂਗ ਸਮੰਦਰ ਮਾਰੋ ਵਸੋ ਵਾਂਗਰ ਸ਼ਾਹਾਂ, ਠਾਠਾਂ ਵਾਂਗ ਸਮੰਦਰ ਮਾਰੋ ਵਸੋ ਵਾਂਗਰ ਸ਼ਾਹਾਂ, ਦਿਲ ਦਰਿਆਵਾਂ ਵਾਂਗਰ ਰੱਖੋ ਸੋਚਾਂ ਵਾਂਗ ਫਕੀਰਾਂ। ਤੇ ਇੱਕ ਇਹ ਸ਼ੇਰ ਮੈਨੂੰ ਬੜਾ ਪਸੰਦ ਹੈ, ਇਹ ਹੈ ਕਿ ਦੋ ਗਜ਼ ਕੱਪੜਾ ਲੈ ਕੇ ਜਿਹੜਾ ਢੱਕ ਨਹੀਂ ਸਕਦਾ ਜੁੱਸਾ, ਦੋ ਗਜ਼ ਕੱਪੜਾ ਲੈ ਕੇ ਜਿਹੜਾ ਢੱਕ ਨਹੀਂ ਸਕਦਾ ਜੁੱਸਾ, ਸ਼ਰਮ ਨਹੀਂ ਆਉਂਦੀ ਉਹਦੇ ਕੋਲੋਂ ਪੁੱਛਣਾ ਮੈਂ ਤਕਦੀਰਾਂ। ਮੈਨੂੰ ਚੇਤੇ ਆਉਂਦੀ ਹੈ ਨਰਿੰਦਰ ਸਿੰਘ ਕਪੂਰ ਸਾਹਿਬ ਦੀ ਲਿਖੀ ਹੋਈ ਇੱਕ ਗੱਲ। ਉਹ ਕਹਿੰਦੇ ਨੇ ਕਿ ਜਿਹੜੇ ਲੋਕ ਜੋਤਸ਼ੀਆਂ ਕੋਲ ਜਾ ਕੇ ਆਪਣਾ ਭਵਿੱਖ ਪੁੱਛਦੇ ਆ, ਉਹਨਾਂ ਲੋਕਾਂ ਦਾ ਕੋਈ ਭਵਿੱਖ ਹੁੰਦਾ ਹੀ ਨਹੀਂ। ਤਾਂ ਇਹ ਉਸੇ ਕਿਸਮ ਦਾ ਸ਼ੇਰ ਹੈ। ਦੋ ਗਜ਼ ਕੱਪੜਾ ਲੈ ਕੇ ਜਿਹੜਾ ਢੱਕ ਨਹੀਂ ਸਕਦਾ ਜੁੱਸਾ, ਸ਼ਰਮ ਨਹੀਂ ਆਉਂਦੀ ਉਹਦੇ ਕੋਲੋਂ ਪੁੱਛਣਾ ਮੈਂ ਤਕਦੀਰਾਂ। ਲੱਖ ਗੁਣਾ ਚੰਗਾ ਮੈਨੂੰ ਆਪਣੇ ਘਰ ਦਾ ਹਨੇਰਾ, ਚਾਨਣ ਦੇ ਵਿੱਚ ਕਿਉਂ ਨਾ ਲਵਾਵਾਂ ਆਪਣੇ ਗਲ ਦੀਆਂ ਲੀਰਾਂ। ਕਦਮ ਕਦਮ ਤੇ ਘਰ ਦੀਆਂ ਲੋੜਾਂ ਮੇਰੀ ਨੀਅਤ ਬਦਲੀ, ਕਦਮ ਕਦਮ ਤੇ ਘਰ ਦੀਆਂ ਲੋੜਾਂ ਮੇਰੀ ਨੀਅਤ ਬਦਲੀ, ਮੋੜ ਮੋੜ ਤੇ ਸੱਚ ਨੂੰ ਪਾਈਆਂ ਬਾਬਾ ਮੈਂ ਜ਼ੰਜੀਰਾਂ। ਕੰਧਾਂ ਉੱਤੇ ਵਿੰਗ ਤੜਿੰਗੀਆਂ ਤੱਕੀਆਂ ਕੁਝ ਲਕੀਰਾਂ, ਸੋਚ ਮੇਰੀ ਨੇ ਕੱਢ ਲਈਆਂ ਨੇ ਵਿੱਚੋਂ ਕਈ ਤਸਵੀਰਾਂ। ਤਾਂ ਇਹ ਜਿਹੜੀ ਕਿਤਾਬ ਹੈ ਜਿਹਦੇ 'ਚੋਂ ਮੈਂ ਪੜ੍ਹ ਰਿਹਾ, ਇਹ ਹੈ ਮੈਂ ਇਕਬਾਲ ਪੰਜਾਬੀ ਦਾ, ਅਤੇ ਬਾਬਾ ਨਜਮੀ ਦੀ ਹੀ ਲਿਖੀ ਹੋਈ ਇਹ ਕਿਤਾਬ ਹੈ। ਅਤੇ ਇਹਦੇ ਵਿੱਚ ਤਕਰੀਬਨ ਉਹਨਾਂ ਦੀਆਂ 4 ਕਿਤਾਬਾਂ ਮੈਨੂੰ ਲੱਗਦਾ ਹੈਗੀਆਂ। ਸਮੁੱਚੀ ਸ਼ਾਇਰੀ ਵੀ ਕੁਛ ਲੋਕ ਮੰਨਦੇ ਨੇ ਕਿ ਉਹਨਾਂ ਦੀ ਇਹਦੇ ਵਿੱਚ ਹੈ। ਇਸ ਕਿਤਾਬ ਦੇ ਵਿੱਚ ਇਹਦਾ ਜਿਹੜਾ ਮੇਨ ਪੇਜ ਹੈ ਉਹਦੇ ਉੱਤੇ ਇੱਕ ਬੜੀ ਸੋਹਣੀ ਗੱਲ ਲਿਖੀ ਹੋਈ ਹੈ, ਜਿਹੜੀ ਕਿ ਇਹਨਾਂ ਦੀ ਕਿਸੇ ਗਜ਼ਲ ਦਾ ਹਿੱਸਾ ਹੈ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਤਾਂ ਇਹ ਗੱਲ ਹੈ। ਅਤੇ ਅਗਲੀ ਜਿਹੜੀ ਗਜ਼ਲ ਹੈ ਉਹ ਇਸ ਤਰ੍ਹਾਂ ਹੈ। ਉਹਦੇ ਨਾਲ ਜਦੋਂ ਦੀ ਯਾਰੀ ਹੋ ਗਈ ਹੈ, ਉਹਦੇ ਨਾਲ ਜਦੋਂ ਦੀ ਯਾਰੀ ਹੋ ਗਈ ਹੈ, ਮੇਰੀ ਦੁਸ਼ਮਣ ਚਾਰ ਦੀਵਾਰੀ ਹੋ ਗਈ ਹੈ। ਮੇਲੇ ਵਿੱਚ ਵੀ ਜੀਅ ਨਹੀਂ ਕਰਦਾ ਹੱਸਣ ਨੂੰ, ਜਿੰਦੜੀ ਇਹੋ ਜਿਹੀ ਦੁਖਿਆਰੀ ਹੋ ਗਈ ਹੈ। ਮਾਪਿਆਂ ਕੋਲੋਂ ਪੁੱਤਰ ਲੈਣ ਹਿਸਾਬ ਪਏ, ਮਾਪਿਆਂ ਕੋਲੋਂ ਪੁੱਤਰ ਲੈਣ ਹਿਸਾਬ ਪਏ, ਦੁਨੀਆ ਕਿੰਨੀ ਕਾਰੋਬਾਰੀ ਹੋ ਗਈ ਹੈ। ਵਰਿਆਂ ਮਗਰੋਂ ਵੇਖ ਕੇ ਉਹਦਾ ਨੰਗਾ ਮੂੰਹ, ਬੁੱਢੀ ਸੱਧਰ ਫੇਰ ਕੁਵਾਰੀ ਹੋ ਗਈ ਹੈ। ਧੁੱਪਾਂ ਵਿੱਚ ਵੀ ਸਾਡੇ ਪਿੰਡੇ ਠੰਡੇ ਨੇ, ਧੁੱਪਾਂ ਵਿੱਚ ਵੀ ਸਾਡੇ ਪਿੰਡੇ ਠੰਡੇ ਨੇ, ਸਾਨੂੰ ਕਿੱਥੋਂ ਇਹ ਬਿਮਾਰੀ ਹੋ ਗਈ ਹੈ। ਰੱਦੀ ਵਿੱਚ ਵਾਰਸ ਰੂਮੀ ਲੱਭਾ ਮੀਰ, ਰੱਦੀ ਵਿੱਚੋਂ ਵਾਰਸ ਰੂਮੀ ਲੱਭਾ ਮੀਰ, ਕਿਸਰਾਂ ਮੰਨਾਂ ਦੁਨੀਆ ਕਾਰੀ ਹੋ ਗਈ ਹੈ। ਮੇਰੇ ਵਿੱਚ ਕਮੀ ਨਹੀਂ ਬਾਬਾ, ਉਹਨਾਂ ਨੂੰ ਆਪਣੇ ਉੱਤੇ ਬੇਇਖਤਿਆਰੀ ਹੋ ਗਈ ਹੈ। ਉਹਦੇ ਨਾਲ ਜਦੋਂ ਦੀ ਯਾਰੀ ਹੋ ਗਈ ਹੈ, ਮੇਰੀ ਦੁਸ਼ਮਣ ਚਾਰ ਦੀਵਾਰੀ ਹੋ ਗਈ ਹੈ। ਉਮੀਦ ਕਰਦਾ ਕਿ ਤੁਹਾਨੂੰ ਇਹ ਪੋਡਕਾਸਟ ਵਧੀਆ ਲੱਗਿਆ ਹੋਵੇਗਾ ਤੇ ਇਹ ਗਜ਼ਲਾਂ ਤਾਂ ਹੈ ਹੀ ਬਾਕਮਾਲ ਨੇ। ਤੇ ਇਸ ਤਰ੍ਹਾਂ ਦੇ ਹੋਰ ਪੋਡਕਾਸਟ ਜੇਕਰ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਤੇ Spotify ਤੇ ਮੈਨੂੰ ਜ਼ਰੂਰ ਫੋਲੋ ਕਰੋ। ਤੇ ਨਾਲ ਦੀ ਨਾਲ ਤੁਸੀਂ Instagram ਤੇ ਮੇਰੇ ਦੋ ਹੈਂਡਲਸ ਨੇ, anshsagar.official ਤੇ ਦੂਜਾ ਹੈ Ansh Sagar ਰਿਸਾਈਟਸ, ਤਾਂ ਤੁਸੀਂ ਦੋਨਾਂ ਨੂੰ ਫੋਲੋ ਕਰੋ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਕੋਈ ਪਾਰਟੀਕੂਲਰ ਗਜ਼ਲ ਜਾਂ ਪਾਰਟੀਕੂਲਰ ਕੋਈ ਕਿਤਾਬ ਰਿਸਾਈਟ ਕਰਾਂ ਆਪਣੀ ਆਵਾਜ਼ ਦੇ ਵਿੱਚ, ਤਾਂ ਤੁਸੀਂ ਮੈਨੂੰ ਸੁਜੈਸਟ ਕਰ ਸਕਦੇ ਹੋ ਕਮੈਂਟਸ ਦੇ ਵਿੱਚ ਵੀ ਤੇ Instagram 'ਤੇ ਵੀ। ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਅਗਲੇ ਪੋਡਕਾਸਟ ਦੇ ਵਿੱਚ।